ਅਮਰੀਕਾ ਦੇ ਵਿੱਚ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ। ਇੱਕ 11 ਸਾਲਾਂ ਦਾ ਨੌਜਵਾਨ ਜਿਹੜਾ ਹੈ, ਜਾਂ ਬੱਚਾ ਕਹਿ ਲਈਏ ਜਾਂ ਨੌਜਵਾਨ ਕਹਿ ਲਓ, ਘੰਟੀ ਵਜਾ ਕੇ ਭੱਜਣ ਲੱਗਾ ਤੇ ਮਾਲਕ ਜਿਹੜਾ ਸੀਗਾ ਘਰ ਦਾ ਗੁੱਸੇ ਦੇ ਵਿੱਚ ਆ ਗਿਆ ਤੇ ਉਹਨੇ ਗੋਲੀ ਮਾਰ ਕੇ ਮਾਰ ਦਿੱਤਾ। ਕਿੱਥੋਂ ਦੀ ਘਟਨਾ ਹੈਗੀ ਆ, ਸੁਖਦੇਵ ਸਿੰਘ ਚੁਗਾਵਾਂ ਜੀ ਕੋਲ ਲੈਂਦੇ ਆਪਾਂ ਜ਼ਿਆਦਾ ਜਾਣਕਾਰੀ। ਜੀ ਚੁਗਾਵਾਂ ਸਾਹਿਬ।
ਚੰਦ ਸਾਹਿਬ, ਅੱਜ ਜਦੋਂ ਇਹ ਖਬਰ ਆਪਾਂ ਕਰ ਰਹੇ ਹਾਂ ਤੇ ਬਹੁਤ ਮੰਦਭਾਗੀ ਇਹ ਘਟਨਾ ਵਾਪਰੀ ਹੈਗੀ ਅਮਰੀਕਾ ਦੇ ਹਿਊਸਟਨ ਸ਼ਹਿਰ ਦੇ ਵਿੱਚ ਇੱਕ ਆਮ ਜਿਹੀ ਗੱਲ ਆਪਾਂ ਦੇਖਦੇ ਹਾਂ, ਕਈ ਆਪਾਂ ਛੋਟੀ ਛੋਟੀਆਂ ਵੀਡੀਓ ਦੇਖਦੇ ਹਾਂ Tiktok ਤੇ, Instagram ਤੇ, ਜਾਂ ਆਪਾਂ ਆਮ ਹੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਲੋਕਾਂ ਨੂੰ ਇੱਕ ਦੂਜੇ ਨਾਲ ਪ੍ਰੈਂਕ ਕਰਦੇ ਹਾਂ, ਮਜ਼ਾਕ ਕਰਦੇ ਹਾਂ ਕਿ ਕਿਸੇ ਨੂੰ ਕੋਈ ਇਹੋ ਜਿਹਾ ਮਜ਼ਾਕ ਕਰਦਾ ਹੈ, ਪ੍ਰੈਂਕ ਕਰਦਾ ਕਿ ਜਿੱਦਾਂ ਮੰਨ ਲਓ ਕਿ ਉਸ ਨਾਲ ਸੱਚੀ ਮੁੱਚੀ ਇਹ ਗੱਲਬਾਤ ਹੋ ਰਹੀ ਹੈ ਤੇ ਪਰ ਉਹ ਮਜ਼ਾਕ ਮਜ਼ਾਕ ਦੇ ਵਿੱਚ ਲੋਕੀ ਵੀਡੀਓ ਬਣਾਉਂਦੇ ਆ, ਫਿਰ ਉਹ ਵੀਡੀਓ ਵਾਇਰਲ ਕਰ ਦਿੰਦੇ ਆ।
ਜੀ।
ਸੋ ਇਹ ਵੀ ਇੱਕ ਪ੍ਰੈਂਕ ਹੀ ਹੈ, ਜਦੋਂ ਮਜ਼ਾਕ ਕਹਿ ਲਓ ਪੰਜਾਬੀ ਵਿੱਚ ਆਪਾਂ ਕਹਿ ਦਿੰਦੇ ਆ ਤੇ ਗੋਰੇ ਇਹਨੂੰ ਕਹਿੰਦੇ ਆ ਪ੍ਰੈਂਕ ਕਰਨਾ ਕਿਸੇ ਦੇ ਨਾਲ।
ਹੂੰ
ਇਹ ਪ੍ਰੈਂਕ ਵੀ ਇੱਕ ਇਦਾਂ ਦਾ ਹੁੰਦਾ ਆ ਕਿ ਬੱਚੇ ਜਿਹੜੇ ਆ, ਆਪਾਂ ਦੇਖਦੇ ਆ ਕਿ Punjab ਤੋਂ ਆਪਾਂ ਆਏ ਆ, ਉੱਥੇ ਵੀ ਲੋਕ ਕਿਸੇ ਦੇ ਘਰ ਦੀ ਕੁੰਡੀ ਖੜਕਾ ਕੇ ਭੱਜ ਜਾਣਾ, ਜਾਂ ਕਹਿ ਲਓ ਕਿ ਕਿਸੇ ਦੇ ਘਰ ਕੋਈ ਚੀਜ਼ ਸੁੱਟ ਦੇਣੀ ਤੇ ਆਪ ਦੌੜ ਜਾਣਾ, ਜੇ ਕਿਸੇ ਦਾ ਘਰ ਕੋਈ ਕੁੱਤਾ ਬੱਝਾ ਆ ਤੇ ਜਾਣ ਕੇ ਉਹਨੂੰ ਕੋਈ ਵੱਟਾ ਮਾਰਨਾ ਤੇ ਉਹਨੇ ਅੱਗੋਂ ਭੌਂਕਣਾ ਤੇ ਆਪ ਦੌੜ ਜਾਣਾ। ਤੇ ਬੱਚਿਆਂ ਨੂੰ ਇਹੋ ਜਿਹੇ ਮਜ਼ਾਕ ਕਰਨ ਦਾ ਬੜਾ ਸ਼ੌਂਕ ਹੁੰਦਾ ਆ ਤੇ ਉਹ ਇਹੋ ਜਿਹੇ ਮਜ਼ਾਕ ਕਰਦੇ ਆ ਤੇ ਬਾਅਦ ਚ ਉਹ ਖੁਸ਼ ਹੁੰਦੇ ਆ। ਇਹੋ ਜਿਹਾ ਹੀ ਇੱਕ ਮਜ਼ਾਕ ਜਿਹੜਾ ਆ ਹਿਊਸਟਨ ਸ਼ਹਿਰ ਦੇ ਵਿੱਚ ਇੱਕ 11 ਸਾਲ ਦੇ ਬੱਚੇ ਨੇ ਕੀਤਾ। ਉਹ ਕੀ ਕਰਦਾ ਸੀਗਾ ਕਿ ਆਪਣੇ ਕਿਸੇ ਗੁਆਂਢੀ ਦੇ ਘਰ ਦੀ ਰਿੰਗ ਵਜਾ ਕੇ ਤੇ ਭੱਜ ਜਾਂਦਾ ਸੀ ਤੇ ਉਹ ਪ੍ਰੈਂਕ ਕਰਦੇ ਸੀ, ਪਰ ਕਹਿੰਦੇ ਕਿ ਉਹ ਪ੍ਰੈਂਕ ਜਿਹੜਾ ਆ, ਉਹ ਮਜ਼ਾਕ ਜਿਹੜਾ ਉਹ ਬੱਚੇ ਨੂੰ ਉਹਦੀ ਜਾਨ ਗਵਾ ਕੇ ਜਿਹੜਾ ਆ ਉਹ ਇੱਕ ਹਿਸਾਬ ਦਾ ਉਹਦੀ ਜਾਨ ਗਵਾ ਗਈ ਤੇ ਉਹਦਾ ਬੜਾ ਵੱਡਾ ਨੁਕਸਾਨ ਹੋ ਗਿਆ ਫੈਮਿਲੀ ਦਾ।
ਹੂੰ ਹੂੰ
ਦੇਖੋ, ਇਹ ਘਟਨਾ ਸ਼ਨੀਵਾਰ ਦੀ ਹੈਗੀ ਆ, ਦੇਰ ਸ਼ਾਮ ਕਹਿੰਦੇ ਇਹ ਪੁਲਿਸ ਨੂੰ ਇਹ ਘਟਨਾ ਬਾਰੇ ਪਤਾ ਲੱਗਾ ਆ ਕਿ ਇੱਕ ਬੱਚਾ ਜਿਹੜਾ ਆ ਦੇਰ ਸ਼ਾਮ ਲੋਕਾਂ ਦੇ ਘਰਾਂ ਦੀਆਂ ਘੰਟੀਆਂ ਵਜਾ ਰਿਹਾ ਸੀ। ਇਸ ਪ੍ਰੈਂਕ ਵਿੱਚ ਜਦੋਂ ਜਿਸ ਨੂੰ ਅਮਰੀਕਾ ਦੇ ਵਿੱਚ ਡਿੰਗ ਡੋਂਗ ਡਿਚਿੰਗ ਵੀ ਕਹਿੰਦੇ ਆ, ਤੇ ਕਹਿੰਦੇ ਘੰਟੀ ਵਜਾਉਣ ਤੋਂ ਪਿੱਛੋਂ ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਉੱਥੋਂ ਭੱਜ ਜਾਂਦੇ ਹਨਾ। ਫਿਰ ਪੁਲਿਸ ਨੂੰ ਜਦੋਂ ਇਸ ਬੱਚੇ ਬਾਰੇ ਜਾਣਕਾਰੀ ਮਿਲੀ ਆ ਤਾਂ ਕਹਿੰਦੇ ਆ ਕਿ ਪਤਾ ਇਹ ਲੱਗਾ ਕਿ ਜਦੋਂ ਉਹ ਕਿਸੇ ਦੇ ਘਰ ਦੀ ਘੰਟੀ ਵਜਾ ਕੇ ਬਾਰ-ਬਾਰ ਭੱਜ ਰਿਹਾ ਸੀ ਤਾਂ ਉਸ ਘਰ ਦੇ ਓਨਰ ਨੂੰ ਜਦੋਂ ਗੁੱਸਾ ਆਇਆ ਕਿ ਕੋਈ ਮੇਰੇ ਨਾਲ ਕੋਈ ਜਾਣ ਬੁੱਝ ਕੇ ਏਦਾਂ ਸ਼ਰਾਰਤ ਕਰਦਾ ਪਿਆ, ਤਾਂ ਕਹਿੰਦੇ ਉਸ ਨੇ ਉਸ ਟਾਈਮ ਜਦੋਂ ਉਹ ਬੱਚਾ ਘੰਟੀ ਵਜਾ ਕੇ ਭੱਜ ਰਿਹਾ ਸੀ ਤਾਂ ਉਸ ਨੂੰ ਗੋਲੀ ਮਾਰ ਦਿੱਤੀ, ਤਾਂ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਪਰ ਪੁਲਿਸ ਜਿਹੜੀ ਹੈ ਉਹ ਹਜੇ ਦੱਸ ਰਹੀ ਹੈ ਕਿ ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਗੋਲੀ ਕਿਹਨੇ ਮਾਰੀ ਹੈ ਤੇ ਨਾ ਹੀ ਹਜੇ ਕੋਈ ਅਰੈਸਟ ਹੋਈ ਹੈ। ਪਰ ਇਹ ਘਟਨਾ ਬੜੀ ਮੰਦਭਾਗੀ ਹੈ ਕਿ ਇੱਕ 11 ਸਾਲਾਂ ਦੇ ਬੱਚੇ ਦੀ ਜਾਨ ਚਲੀ ਗਈ ਹੈ, ਉਹ ਵੀ ਇਸ ਕਰਕੇ ਕਿ ਉਹ ਕਿਸੇ ਕਹਿ ਲਓ ਕਿ ਆਹ ਜਿਹੜੀਆਂ ਆਪਾਂ ਮਜ਼ਾਕ ਦੀਆਂ ਘਟਨਾਵਾਂ ਕਰਦੇ ਹਾਂ, ਵੀਡੀਓ ਬਣਾਉਂਦੇ ਹਾਂ, ਤੇ ਇਹਦੇ ਪਿੱਛੇ ਪਤਾ ਨਹੀਂ ਉਹਦਾ ਮਕਸਦ ਕੀ ਸੀਗਾ, ਪਰ ਮੰਨਿਆ ਤਾਂ ਇਹੋ ਜਾ ਰਿਹਾ ਕਿ ਇਹ ਇੱਕ ਪ੍ਰੈਂਕ ਸੀਗਾ, ਇੱਕ ਮਜ਼ਾਕ ਸੀਗਾ ਵੀ ਕਿਸੇ ਦੇ ਘਰ ਦੀ ਘੰਟੀ ਵਜਾ ਕੇ ਭੱਜਣਾ, ਪਰ ਉਸ ਨੂੰ ਇਹ ਘੰਟੀ ਵਜਾਉਣੀ, ਇਹ ਮਜ਼ਾਕ ਕਰਨਾ ਇੰਨਾ ਮਹਿੰਗਾ ਪਿਆ ਕਿ ਉਹਦੀ ਜਾਨ ਚਲੀ ਗਈ। ਪਰ ਜਿਹੜਾ ਇਹ ਮਾਮਲਾ ਹੈਗਾ ਆ, ਇਹ ਹੁਣ ਪੁਲਿਸ ਜਿਹੜੀ ਆ ਉਹ ਛਾਣਬੀਣ ਕਰ ਰਹੀ ਹੈ। ਪਿੱਛੇ ਜੇ ਕੈਲੀਫੋਰਨੀਆ ਵਿੱਚ ਵੀ ਇੱਕ ਇੱਦਾਂ ਦੀ 2023 ਦੇ ਵਿੱਚ ਘਟਨਾ ਹੁੰਦੀ ਹੈ, ਜਿਹਦੇ ਵਿੱਚ ਤਿੰਨ ਬੱਚਿਆਂ ਨੂੰ ਜਾਣ ਬੁੱਝ ਕੇ ਕਾਰ ਸਵਾਰ ਨੇ ਟੱਕਰ ਮਾਰ ਕੇ ਤੇ ਉਹਨੂੰ ਮਾਰ ਦਿੱਤਾ ਸੀ, ਤੇ ਉਹਦੇ ਤੇ ਵੀ ਪਹਿਲੀ ਡਿਗਰੀ ਦਾ ਕਤਲ ਦਾ ਮਾਮਲਾ ਚੱਲਿਆ ਸੀਗਾ। ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਵਰਜੀਨੀਆ ਜਾਂ ਹੋਰ ਕਈ ਸ਼ਹਿਰਾਂ ਵਿੱਚ ਵੀ ਹੋਈਆਂ, ਤੇ ਜਿੱਥੇ ਨੌਜਵਾਨਾਂ ਨੂੰ ਏਦਾਂ ਗੋਲੀ ਮਾਰ ਦਿੱਤੀ ਗਈ ਕਿਉਂਕਿ ਜੋ ਪ੍ਰੈਂਕ ਕਰਦੇ ਪਏ ਸੀ, ਮਜ਼ਾਕ ਕਰਦੇ ਪਏ ਸੀ, ਵੀਡੀਓ ਬਣਾਉਂਦੇ ਆ, ਇੱਦਾਂ ਦੇ ਯੂਟਿਊਬਰ ਹੁੰਦੇ ਆ, ਉਹ ਕੰਮ ਕਰਦੇ ਆ, ਸਟੋਰਾਂ ਵਿੱਚ ਜਾ ਕੇ ਕਿਸੇ ਨਾਲ ਮਜ਼ਾਕ ਕਰਦੇ ਆ, ਉਹ ਵੀਡੀਓ ਬਣਾਉਂਦੇ ਆ, ਵੀਡੀਓ ਵਾਇਰਲ ਹੁੰਦੀ ਆ। ਪਰ ਕਈ ਵਾਰੀ ਅਗਲਾ ਬੰਦਾ ਜਿਹਦੇ ਨਾਲ ਤੁਸੀਂ ਪ੍ਰੈਂਕ ਕਰਦੇ ਹੋ, ਮਜ਼ਾਕ ਕਰਦੇ ਹੋ, ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਆ, ਕਿਉਂਕਿ ਹਰ ਕੋਈ ਬੰਦਾ ਘਰੋਂ ਖੁਸ਼ ਨਹੀਂ ਹੁੰਦਾ।
ਚੁਗਾਵਾਂ ਸਾਹਿਬ, ਪਤਾ ਨਹੀਂ ਕਿਹੜਾ ਜਨਾਨੀ ਨਾਲ ਲੜਿਆ ਹੋਵੇ, ਅੱਕਿਆ ਐਸਾ ਕਿਹੜਾ ਤੱਤਾ ਤਵਾ ਲਾਤਾ ਉਹਦੀ ਜਨਾਨੀ ਨੇ ਉਹਦੇ, ਤੇ ਦੱਸ ਤੂੰ ਕੋਈ ਪੰਚ ਮਾਰ ਲਾ, ਕੋਈ ਓਦਾਂ ਘਸੁੰਨ ਮੁੱਕੀ ਮਾਰ ਲਾ, ਕੋਈ ਚਪੇੜ ਮਾਰ ਲਾ, ਐਡਾ ਕਿਹੜਾ ਸ਼ੁਦਾਈ ਜਿਹਨੇ ਗੋਲੀ ਮਾਰ ਕੇ ਬੱਚਾ ਮਾਰਤਾ ਜੀ।
ਬਿਲਕੁਲ ਜੀ, ਜਦੋਂ ਕਹਿੰਦੇ ਬੰਦੇ ਦੇ ਸਿਰ ਤੇ ਗੁੱਸਾ ਸਵਾਰ ਹੁੰਦਾ ਆ, ਫਿਰ ਉਸ ਨੂੰ ਕੁਛ ਨਹੀਂ ਸੋਚਦਾ ਕਿ ਉਹਨੇ ਕੀ ਕਰਨਾ, ਕੀ ਚੰਗਾ ਤੇ ਕੀ ਮਾੜਾ। ਪਰ ਜਦੋਂ ਏਦਾਂ ਦੀ ਘਟਨਾ ਵਾਪਰ ਜਾਂਦੀ ਹੈ, ਕਿਸੇ ਦੇ ਘਰ ਦਾ ਚਿਰਾਗ ਬੁਝ ਗਿਆ, ਉਹ ਬੱਚਾ ਜਿਹੜਾ ਆ, ਕੀ ਕਹਿੰਦੇ ਹਜੇ ਉਸਨੇ ਜਵਾਨ ਹੋਣਾ ਸੀ, ਭਰ ਜਵਾਨੀ ਮਾਣਨੀ ਸੀ, ਉਮਰ ਮਾਣਨੀ ਸੀ, ਪਰ ਉਹ 11 ਸਾਲ ਦੀ ਉਮਰ ਵਿੱਚ ਉਹਦੀ ਜਾਨ ਚਲੀ ਗਈ, ਤੇ ਉਹ ਵੀ ਸਿਰਫ ਇਸ ਗੱਲ ਕਰਕੇ ਕਿ ਉਸਨੇ ਇੱਕ ਮਜ਼ਾਕ ਕੀਤਾ, ਉਹਨੂੰ ਮਜ਼ਾਕ ਇੰਨਾ ਮਹਿੰਗਾ ਪੈ ਗਿਆ। ਸੋ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਜਾਂ ਜਦੋਂ ਵਾਪਰਦੀਆਂ, ਲੋਕਾਂ ਨੂੰ ਵੀ ਸਬਕ ਲੈਣਾ ਚਾਹੀਦਾ ਹੈ ਕਿ ਜਦੋਂ ਤੁਸੀਂ ਕਿਸੇ ਨਾਲ ਕਿਤੇ ਪਬਲਿਕ ਪਲੇਸ ਤੇ ਮਜ਼ਾਕ ਕਰਦੇ ਆ, ਏਦਾਂ ਦੀਆਂ ਵੀਡੀਓ ਬਣਾਉਂਦੇ ਆ, ਤੇ ਜ਼ਰੂਰੀ ਨਹੀਂ ਕਿ ਹਰ ਕੋਈ ਬੰਦਾ ਤੁਹਾਡੇ ਵਰਗਾ ਹੀ ਹੋਵੇ, ਤੁਹਾਡੇ ਜ਼ਿਹਨ ਵਰਗਾ ਹੀ ਹੋਵੇ, ਜਿੱਦਾਂ ਦੀ ਤੁਹਾਡੀ ਸੋਚ ਹੈ ਉੱਦਾਂ ਦਾ ਹੀ ਹੋਵੇ। ਕੋਈ ਪਤਾ ਨਹੀਂ ਬੰਦਾ ਕਿੰਨਾ ਕੁ ਦੁਖੀ ਹੈ, ਕਿੰਨਾ ਕੁ ਗੁੱਸੇ ਵਿੱਚ ਹੈ, ਤੇ ਇੱਦਾਂ ਦੇ ਕੰਮ ਨਾ ਕਰੋ, ਕਿਉਂਕਿ ਜਿਹੜੀ ਜ਼ਿੰਦਗੀ ਆ ਉਹ ਇੱਕ ਵਾਰੀ ਮਿਲਦੀ ਆ। ਪਰ ਇਹ ਘਟਨਾ ਹਿਊਸਟਨ ਦੇ ਵਿੱਚ ਵਾਪਰੀ ਹੈ, ਸ਼ਨੀਵਾਰ ਦੀ ਗੱਲ ਆ, ਤੇ ਉਹ ਬੱਚੇ ਦੀ ਜਿਹੜੀ ਜਾਨ ਚਲੀ ਗਈ। ਹੁਣ ਦੇਖੋ ਪੁਲਿਸ ਅੱਗੇ ਇਹਦੇ ਤੇ ਕੀ ਕਾਰਵਾਈ ਕਰਦੀ ਹੈ। ਜਦੋਂ ਬੰਦੇ ਨੂੰ ਫੜਿਆ ਜਾਊਗਾ ਤੇ ਪਤਾ ਲੱਗੂਗਾ ਕਿ ਇਹਦੇ ਵਿੱਚ ਅਸਲ ਵਿੱਚ ਕਾਰਨ ਕੀ ਸੀ ਤੇ ਕੀ ਹੋਇਆ ਤੇ ਕਿਉਂ ਉਸ ਬੱਚੇ ਨੂੰ ਉਸਨੇ ਗੋਲੀ ਮਾਰੀ ਹੈ। ਸੋ ਆਸ ਕਰਦੇ ਹਾਂ ਕਿ ਪੁਲਿਸ ਜਿਹੜੀ ਹੈ ਛੇਤੀ ਤੋਂ ਛੇਤੀ ਉਸ ਬੰਦੇ ਦੀ ਪਹੁੰਚ ਕਰੇਗੀ ਜਿਸ ਤੱਕ ਜਿਸਨੇ ਗੋਲੀ ਚਲਾਈ ਹੈ ਜਾਂ ਬੱਚੇ ਨੂੰ ਮਾਰਿਆ ਹੈ, ਕਿਉਂ ਇਹ ਘਟਨਾ ਵਾਪਰੀ, ਉਹ ਸਾਰੇ ਤੱਥ ਸਾਹਮਣੇ ਆ ਜਾਣਗੇ।